ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਗੋਪੀ ਜੱਲੇ ਵਾਲਾ ਜੀ। Welcome to vlog, vlog loaded welcome. ਤੇ ਅੱਜ ਚੱਲਿਆ ਸੀ ਪੌਡਕਾਸਟ ਤੇ, ਘੈਂਟ ਪੰਜਾਬੀਆਂ ਦਾ ਪੌਡਕਾਸਟ ਆ। ਤੇ ਪੌਡਕਾਸਟ ਚ ਦੇਖਦੇ ਹਾਂ ਕੀ ਕੀ ਪੁੱਛਦੇ ਨੇ ਸਵਾਲ। ਤੇ ਹੋਰ ਨੰਬਰ 2 ਤੇ ਉਹ ਵਾਲਾ ਗੱਡੀ ਵਿੱਚ ਜਾਣਾ ਹੈਗਾ, ਛੋਟੀ ਵਾਲਾ ਗੱਡੀ ਦੇ ਵਿੱਚ। ਆਹ ਵਾਲਾ ਗੱਡੀ ਥੋੜਾ ਜਿਹਾ ਉਹ ਹੋ ਗਿਆ ਸੀ। ਲਓ ਜੀ, ਹੁਣ ਬੁਰਸ਼ ਕਰ ਲਿਆ, ਬੁਰਸ਼ ਕਰਕੇ ਹੁਣ ਆਪਾਂ ਨਹਾਵਾਂਗੇ, ਨਹਾ ਕੇ ਹੋਵਾਂਗੇ ਤਿਆਰ। ਤੇ 4 ਵੱਜ ਚੁੱਕੇ ਨੇ ਕਿਉਂਕਿ ਸ਼ਾਮ ਦੇ 7 ਵਜੇ ਦਾ ਸ਼ੂਟ ਆ। ਚਲੋ ਚੱਲੀਏ। ਨਹਾਉਣ ਤੋਂ ਪਹਿਲਾਂ ਉਰੇ ਆ ਗਏ ਇੱਥੇ ਮੇਰੇ ਕੋਲ, ਫਿਰ ਮੈਂ ਬਨੈਣ ਨਹੀਂ ਸੀ, ਫਿਰ ਬਨੈਣ ਲੈ ਕੇ ਜਾਊਂਗਾ, ਫਿਰ ਆਪਾਂ ਘੈਂਟ ਜਿਹੇ ਬਣ ਕੇ ਜਾਵਾਂਗੇ। ਤੇ ਆ ਬਾਈ ਬਨੈਣ ਦੇ ਦਿਓ ਜੀ। ਨਹਾ ਧੋ ਲਏ ਤੇ ਗੱਡੀ ਕਰ ਲਈ ਸਟਾਰਟ ਤੇ ਹੁਣ ਅਸੀਂ ਚੱਲੇ ਪੌਡਕਾਸਟ ਤੇ। ਤੇ ਨਹਾ ਧੋ ਲਏ, ਉਹੀ ਕੋਟੀ ਪਾ ਲਈ, ਉੱਥੇ ਬਦਲਾਂਗੇ, ਕੋਈ ਗੱਲ ਨਹੀਂ। ਤੇ ਆ ਜਾ ਚੱਲੀਏ, ਚਲੋ ਬੈਠ ਚੌਰਿਆ, ਚਲੋ ਆਜੋ। ਇਹ ਪੌਡਕਾਸਟ ਤੇ ਚੱਲੇ ਸੀ ਤੇ ਕੋਈ ਬੰਦਾ ਨਾ ਆਪਣੇ ਨਾਲ ਹੋ ਗਿਆ ਸੀਗਾ ਗੁੱਸੇ, ਉਹਨੇ ਮੂੰਹ ਜਿਹਾ ਬਣਾ ਲਿਆ ਸੀਗਾ ਤੇ ਉਹਨੂੰ ਆਪਾਂ ਬੁਲਾਉਣਾ ਨਹੀਂ ਹੈਗਾ, ਕੋਈ ਵੀ ਹੋਵੇ ਚਾਹੇ, ਉਹਨੂੰ ਆਪਾਂ ਬੁਲਾਉਣਾ ਨਹੀਂ ਹੈਗਾ। ਤੇ ਹੁਣ ਉਹ ਮੁਸਕਰਾਵੇ ਵੀ ਨਾ ਸਾਨੂੰ ਦੇਖ ਕੇ, ਫਿਰ ਮੂੰਹ ਤੇ ਹੱਥ ਵੀ ਨਾ ਰੱਖੇ ਸਾਨੂੰ ਦੇਖ ਕੇ। ਹਾਂ ਲੈ ਹੈਂ, ਇਹ ਪੌਡਕਾਸਟ ਮੇਰਾ ਤਿਆਰ ਇਹ ਹੋਈ ਬੈਠੀ ਆ। ਤੇ ਵੀ ਹੁਣ ਹਨੇਰਾ ਵੀ ਹੋਣ ਲੱਗ ਗਿਆ ਤੇ ਚਲੋ ਕੋਈ ਗੱਲ ਨਹੀਂ। ਤੇ 6 ਵੱਜ ਗਏ, 7 ਵਜੇ ਤੱਕ ਉੱਥੇ ਪਹੁੰਚਣਾ ਵਾ। ਚਲੋ ਖੰਨੇ ਨੇ ਬਹੁਤ ਟਾਈਮ ਲਵਾਤਾ, ਟ੍ਰੈਫਿਕ ਦਾ ਦੇਖੋ, ਸਕਾਰਪੀਓ ਖੜੀ ਜਾਂਦੀ ਮੂਹਰੇ, ਸਕਾਰਪੀਓ। ਉਹ ਬਾਬਾ ਜੀ ਆ ਗਏ, ਦੇਖੋ ਇੰਨੀ ਟ੍ਰੈਫਿਕ। ਉਹ ਭਾਈ ਮੇਰਾ ਪੌਡਕਾਸਟ ਆ ਇੱਥੇ। ਹੁਣ ਪੀਣ ਲੱਗੇ ਸੀ ਸੂਪ, ਮੈਂ ਕਿਹਾ ਥੋੜੇ ਜਿਹੇ ਕੈੜੇ ਹੋਈਏ ਤੇ ਖੰਨੀ ਆ, ਬਸ 10 ਮਿੰਟ ਚ ਪੀ ਕੇ ਨਿਕਲਦੇ ਆ। ਕਦੇ ਵੀ ਜਾਣ ਕੀ ਆ ਸਰਹੰਦ ਵਾਲੇ ਪੁਲ ਤੇ ਆਓ, ਆਹ ਨਹਿਰ ਤੇ, ਸਰਹੰਦ ਵਾਲੀ ਨਹਿਰ ਤੇ ਜਾਮ ਹੁੰਦਾ ਹੀ ਹੁੰਦਾ। ਇੱਥੋਂ ਪਤਾ ਨਹੀਂ ਕਿੰਨਾ ਟਾਈਮ ਲੱਗੂਗਾ ਨਿਕਲਣ ਨੂੰ। ਪਹਿਲਾਂ ਖੰਨੇ ਜਾਮ ਮਿਲ ਗਿਆ, ਹੁਣ ਇੱਥੇ ਮਿਲ ਗਿਆ। ਉਹ ਪੌਡਕਾਸਟ ਵਾਲੇ ਉਡੀਕਦੇ ਨੇ ਭਾਈ। ਲਓ ਜੀ, ਆਪਾਂ ਫਿਰ 11ਵੇਂ ਫਲੋਰ ਤੇ ਪਹੁੰਚ ਚੁੱਕੇ ਆ, 1103 ਨੰਬਰ। ਇਹ ਆਪਣਾ ਇੱਥੇ ਪੌਡਕਾਸਟ ਆ। ਔਰ ਉਹ ਸਾਹਮਣੇ ਹੀਰੋ ਹੋਮਲੈਂਡ, ਉਹ ਸਾਹਮਣੇ ਹੋਮਲੈਂਡ ਤੇ ਇੱਧਰ ਹੀਰੋ ਹੋਮ ਆ ਸਾਡਾ। ਉਹ ਰਿਹਾ ਹੀਰੋ ਹੋਮ ਜੋ ਦਿਖਦਾ ਨਾ, ਉਹ ਸਾਡਾ 1103 ਨੰਬਰ ਕਮਰਾ। ਤੇ ਮੈਂ ਪਹਿਲਾਂ ਅੰਦਰ ਵੜ ਗਿਆ ਸੀਗਾ, ਫਿਰ ਮੈਂ ਸੋਚਿਆ ਓਹੋ ਵਲੋਗ ਤਾਂ ਰਹਿ ਗਿਆ ਬਣਾਉਣ ਨੂੰ। ਤੇ ਫਿਰ ਅਸੀਂ ਅੰਦਰ ਮੰਮੀ ਸਾਰੇ A to Z ਬੰਦੇ ਸਾਡੇ ਜਿੰਨੇ ਵੀ ਆਉਣ ਨਾਲ, ਸਾਰੇ ਕਿਤੇ ਥੋੜੇ ਜਿਹੇ ਨੇ ਤੇ ਸਾਡੇ ਬੈਠੇ ਨੇ। ਉਹ ਠੀਕ ਹੋ? ਚਾਹ ਪੀ ਲਈ ਕੀਰਤ? ਚਾਹ ਪੀ ਲਈ ਪੁੱਤ? ਹਾਂ ਵੀ ਚਾਹ ਚੂਹ ਲਈ ਮੇਰੇ ਕੋਲ ਫਿਰ ਹੈਗੀ। ਔਰ ਉਹ ਸੈਟਅਪ ਕਰਨ ਲੱਗੇ ਹੋਏ ਨੇ ਤੇ ਬਹੁਤ ਸੋਹਣੀਆਂ ਪੇਂਟਿੰਗਾਂ ਨੇ। ਆਹ ਕੀ ਬਾਤ ਹੈ ਬਾਈ ਜੀ, ਇਹਨਾਂ ਦੀ ਪੇਂਟਿੰਗਾਂ, ਲੈਜੈਂਡ ਬੰਦੇ ਲਾਏ ਹੋਏ ਨੇ। ਤੇ ਸੈਟਅਪ ਕਰ ਰਹੇ ਨੇ ਸਾਰਾ ਠੀਕ ਠਾਕ ਕਰਕੇ। ਇਹ ਨੇ ਘੈਂਟ ਪੰਜਾਬੀ ਵਾਲੇ ਬਾਈ। ਮੇਰੀ ਕੌਫੀ ਫੜਾਇਓ ਪਲੀਜ਼। ਲੈ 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 ਲੈ। ਵੀ ਘੈਂਟ ਪੰਜਾਬੀ ਵਾਲਿਆਂ ਦੇ ਪਹੁੰਚ ਚੁੱਕਿਆ। ਦੇਖੋ ਮੈਂ ਕਿੰਨਾ ਸੋਹਣਾ ਲੱਗਦਾ, ਵਾਓ, ਗੱਡੀ ਗੱਡੀ ਲੈ। ਆਪਣਾ ਸਿਕਿਉਰਿਟੀ ਗਾਰਡ ਵੀ ਬਹਿ ਗਿਆ। ਤੇ ਬਾਈ ਜੀ, ਬਾਈ ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਵੀਰੇ, ਕਿਵੇਂ ਹੋ ਤੁਸੀਂ?
ਮਾੜਾ ਹਾਂਜੀ ਵਧੀਆ, ਤੁਸੀਂ ਕਹਿ ਦਿਓ ਮਾੜਾ ਕਿ ਚੈਨਲ ਸਬਸਕ੍ਰਾਈਬ ਕਰ ਲਓ।
ਵਾਹ, ਬਾਈ ਦਾ ਚੈਨਲ ਜਰੂਰ ਸਬਸਕ੍ਰਾਈਬ ਕਰਿਓ। ਬਾਈ ਤੁਹਾਡੀ ਐਕਟਿੰਗ ਬਹੁਤ ਸੋਹਣੀ ਆ, ਜਿਹਦੇ ਕਰਕੇ ਤੁਹਾਨੂੰ ਅੱਜ ਸੱਦਾ ਦਿੱਤਾ ਅਸੀਂ ਵੀ ਬਾਈ ਜਰੂਰ ਆਓ ਹਨਾ, ਜਰੂਰ ਗੱਲਬਾਤ ਕਰੀਏ ਆਪਾਂ।
ਕਿਆ ਬਾਤ ਹੈ, ਕਿਆ ਬਾਤ ਹੈ। Thank you ਬਾਈ, ਬਹੁਤ ਬਹੁਤ ਧੰਨਵਾਦ ਜੀ। ਕਹਿ ਦਿਓ ਮਾੜਾ ਕੁਛ ਤੁਸੀਂ ਵੀ। ਕਿਉਂ ਹੋਣਾ?
ਬਾਈ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਵੀਰੇ ਦੇ ਚੈਨਲ ਨੂੰ ਜੀ।
ਹਾਂ, ਹਾਏ ਹਾਏ ਹਾਏ, ਕਿਆ ਬਾਤ ਹੈ।
ਬਹੁਤ ਸੋਹਣਾ ਕੰਮ ਕਰ ਰਿਹਾ ਬਾਈ ਤੇ ਸ਼ੁਰੂ ਤੋਂ ਹੀ ਦੇਖਦੇ ਹੁੰਦੇ ਸੀ ਬਾਈ ਦੀਆਂ ਵੀਡੀਓ ਤੇ ਹੁਣ ਬਾਈ ਇੰਦਰ ਹੋਰਾਂ ਨਾਲ ਨੇ ਬਾਈ ਹੋਰੀ।
ਤੇ ਜੀ ਤੇ Thank you, thank you ਬਾਈ ਜੀ, ਤੁਸੀਂ ਮਾੜਾ ਜਿਹਾ ਕਹਿ ਦਿਓ ਕੁਛ।
ਜ਼ਿਆਦਾ ਸੰਗ ਬਾਈ।
ਠੀਕ ਹੈ ਬਾਈ ਜੀ। ਉਹ ਲਓ ਜੀ, ਸਾਡਾ ਪੌਡਕਾਸਟ ਹੁਣ ਹੋ ਗਿਆ ਤੇ ਵੀਰ ਜੀ ਨੇ ਕੀਤਾ। ਵੀਰੇ ਇੱਕ ਸੁਪਨਾ ਸੀਗਾ ਬਾਈ ਨਾਲ ਮੈਂ ਪੌਡਕਾਸਟ ਕਰਨਾ।
ਬਹੁਤ ਧੰਨਵਾਦ ਬਾਈ, ਧੰਨਵਾਦ ਤੁਸੀਂ ਇੰਨਾ ਸੋਚਦੇ ਹੋ ਹਨਾ, ਇੰਨਾ ਸਾਨੂੰ ਦੇਖਦੇ ਹੋ ਰੀਲਾਂ ਦੇ ਉੱਤੇ।
ਆਪਣੇ ਆਪ ਨੂੰ ਕਿ ਨਹੀਂ ਪਤਾ ਹੁੰਦਾ ਵੀਰੇ ਵੀ ਬੰਦਾ ਕਿੰਨਾ ਕੁ ਹੋਆ, ਪਰ ਤੁਸੀਂ ਬਹੁਤ ਵਧੀਆ ਹੋ।
ਹਾਂ,
ਮੈਂ ਤਿੰਨ ਬੰਦੇ ਜਾਣੀ ਕਿ ਪਸੰਦ ਕਰਦਾ, ਇੱਕ ਗੁਰਪ੍ਰੀਤ ਬਾਲ ਜੀ, ਇੱਕ ਤੁਸੀਂ ਹੋ ਗਏ ਤੇ ਇੱਕ ਅਨਮੋਲ ਕਵਾਤਰਾ ਜੀ, ਤੇ ਨਾਲ ਮਾਤਾ ਜੀ ਆ।
ਬਹੁਤ ਸ਼ੁਕਰੀਆ ਵੀਰੇ, ਬਹੁਤ ਸ਼ੁਕਰੀਆ।
ਆ ਲੈ, ਹਾਂ ਬਈ, ਸਤਿ ਸ਼੍ਰੀ ਅਕਾਲ ਬਾਈ। Thank you ਬੇਟਾ। ਹਾਂ ਤੇ ਵੀਰ ਜੀ ਆਏ ਨੇ, ਕੈਮਰਾ ਬਹੁਤ ਵਧੀਆ ਫੋਟੋ ਖਿੱਚਦੇ ਨੇ। ਤੇ ਬਾਈ ਉਹਨਾਂ ਦਾ ਵੀ ਜਾ ਕੇ ਪੌਡਕਾਸਟ ਦੇਖਿਓ। ਮੈਂ ਆਪਣੇ
YouTube ਘੈਂਟ ਪੰਜਾਬੀ ਚੈਨਲ ਤੇ।
ਘੈਂਟ ਪੰਜਾਬੀ ਚੈਨਲ ਆ ਦੀ ਤੇ ਦੇਖਿਓ। ਤੇ ਬਾਕੀ ਉਹ ਪਤਾ ਨਹੀਂ ਬਾਹਰ ਸੋ ਗਏ ਜਾਂ ਘੁੰਮਣ ਚਲੇ ਗਏ, ਤੇ ਬਾਕੀ ਗੱਡੀ ਕੋਲ ਜਾ ਕੇ ਗੱਲ ਕਰਦੇ ਹਾਂ। ਓਏ ਉਹ ਸਾਰਾ ਪੌਡਕਾਸਟ ਹੋ ਗਿਆ। ਬਾਈ ਹੁਣੀ ਤਾਂ ਇੱਥੇ ਨੇ ਤੇ ਬਾਈ ਹੁਣੀ ਡਰ ਗਏ ਵੀ ਆਹ ਬੰਦਾ ਮਰ ਗਿਆ। ਬਾਈ ਹੁਣੀ ਡਰ ਗਏ। ਨਹੀਂ ਵੀਰੇ, ਜਿਉਂਦਾ ਜਿਉਂਦਾ ਖੜਾ ਹੋਏ। ਚਾਹ ਪੀਣੀ ਆ? 3:30 ਹੋ ਗਏ, 4 ਵਜੇ ਨੂੰ ਘਰੇ ਜਾਣਾ, ਜਲਦੀ ਕਰੋ। ਟਾਈਮ ਦੇ ਕਿੱਥੇ ਲੱਗਿਆ ਟਾਈਮ ਪੀਸ?
ਆ ਪਿੱਛੇ ਪਿੱਛੇ ਕਰ।
11 ਵਜੇ ਨੇ।
ਹੈ ਆ, ਓਹੋ, ਟਾਈਮ ਪੀਸ ਖਰਾਬ ਹੋ ਗਿਆ।
11 ਵਜੇ ਨੇ। ਵੱਜਣ 'ਚ 10 ਮਿੰਟ ਪਏ ਨੇ।
ਉੱਠ ਜਲਦੀ ਉੱਠ ਯਾਰ, ਉੱਠ ਕੇ ਮਾੜਾ ਖੜਾ ਹੋ ਯਾਰ, ਕਮਾਲ ਦੀ ਗੱਲ।
ਵੀਰ ਕੀ ਲਓਗੇ, ਚਾਹ ਕੌਫੀ?
ਕੁਛ ਨਹੀਂ ਵੀਰੇ ਯਾਰ, ਬਸ। ਵੀਰਾ ਕਹਿੰਦਾ ਕੀ ਲਓਗੇ, ਚਾਹ ਕੌਫੀ? ਮੈਂ ਕਿਹਾ ਵੀਰੇ ਤੁਸੀਂ ਖਿੜੇ ਮੱਥੇ ਮਿਲ ਗਏ, ਉਹੀ ਮੈਨੂੰ ਦੁੱਧ 'ਚ ਬਦਾਮ ਨੇ।
ਨਾ ਨਾ ਬਾਈ ਜ਼ਰੂਰ ਹਨਾ, ਮਿਹਰਬਾਨੀ ਤੁਹਾਡੀ, ਚੱਲ ਕੇ ਆਏ ਤੁਸੀਂ। ਬਹੁਤ ਸੋਹਣਾ ਪੌਡਕਾਸਟ ਹੋਇਆ ਬਾਈ ਦਾ, ਜ਼ਰੂਰ ਦੇਖਿਓ।
ਅੱਗੇ ਵੀ ਤੁਸੀਂ ਕਦੇ ਬੁਲਾਉਂਗੇ ਤਾਂ ਜ਼ਰੂਰ ਆਵਾਂਗੇ ਜੀ। ਹਾਂ ਜੀ,
ਜ਼ਰੂਰ ਜ਼ਰੂਰ ਬਾਈ। ਕਿਵੇਂ ਲੱਗਿਆ ਤੁਹਾਨੂੰ, ਕਿਵੇਂ ਲੱਗਿਆ?
ਮੈਨੂੰ ਤਾਂ ਤਕਰੀਬਨ ਬਹੁਤ ਜ਼ਿਆਦਾ ਵਧੀਆ ਲੱਗਿਆ, ਕਿਉਂਕਿ ਮੈਂ ਪਹਿਲਾਂ ਵੀ ਜਦ ਤੁਹਾਡੀਆਂ ਮੈਂ ਰੀਲਾਂ ਦੇਖਦਾ ਹੁੰਦਾ ਸੀਗਾ ਤੇ ਮੈਂ ਕਹਿੰਦਾ ਯਾਰ ਇਹੋ ਜਿਹੇ ਬਾਈ ਬੜੇ ਬੰਦੇ ਨਾਲ ਜੇ ਆਪਣਾ ਪੋਡਕਾਸਟ ਹੋਵੇ ਵਧੀਆ ਚੱਲੂਗਾ ਨਾ, ਇੱਦਾਂ ਦਾ ਮਨ ਦੇ ਵਿੱਚ ਬੰਦਾ ਸੋਚਦਾ ਹੀ ਹੁੰਦਾ। ਤੇ ਉਹ ਸੱਚੀ ਮੁੱਚੀ ਅੱਜ ਸੁਪਨਾ ਸੱਚ ਹੋ ਗਿਆ ਬਾਈ।
ਚਲੋ ਬਹੁਤ ਸੋਹਣੀ ਐਕਟਿੰਗ ਆ ਬਾਈ, ਬਹੁਤ ਸੋਹਣਾ।
ਮਿਹਰਬਾਨੀ ਬਾਈ।
ਸਾਨੂੰ ਇਹ ਹੁੰਦਾ ਵੀ ਜਿਹੜਾ ਬੰਦਾ ਚੰਗਾ ਕੰਮ ਕਰ ਰਿਹਾ, ਚੰਗਾ ਕਰੈਕਟਰ ਐਕਟਿੰਗ ਵਾਲੇ ਪੱਖੋਂ, ਗਾਇਕੀ ਵਾਲੇ ਪੱਖੋਂ, ਹਰ ਪੱਖੇ ਫੀਲਡ ਜਿਹੜਾ ਚੰਗਾ ਕੰਮ ਕਰ ਰਿਹਾ ਉਹ।
ਤੁਸੀਂ ਪੋਡਕਾਸਟ ਦਾ ਇੱਕ ਹੋਰ ਵੀ ਚੱਕਰ ਹੁੰਦਾ ਯਾਰ, ਬੰਦਾ ਪੋਡਕਾਸਟ ਕਰਦਾ, ਤੁਹਾਡਾ ਇਹ ਕੰਮ ਆ, ਤੁਸੀਂ ਹੋਰ ਰੀਚ ਦਿੰਦੇ ਹੋ ਬੰਦੇ ਨੂੰ।
ਬਿਲਕੁਲ।
ਇਹਨੂੰ ਵਿੱਚ ਲੈ ਲੈ ਉਹਦਾ।
ਜਿੱਦਾਂ ਹੁਣ ਮੈਂ ਇੰਸਟਾਗ੍ਰਾਮ 'ਤੇ ਵੀਡੀਓ ਬਣਾਉਂਦਾ ਵਾਂ, ਉਹ ਇੰਸਟਾਗ੍ਰਾਮ ਤੱਕ ਰਹਿੰਦੀ ਆ, ਤੇ YouTube 'ਤੇ ਪਾਉਣਾ ਹੋਰ ਰੀਚ ਚਲੇ ਜਾਂਦੀ ਆ। ਬਾਅਦ ਵਿੱਚ ਜਦੋਂ ਮੈਂ ਪੋਡਕਾਸਟ 'ਤੇ ਕੋਈ ਵੀ ਬੰਦਾ ਆਉਂਦਾ ਤਾਂ ਹੋਰ ਰੀਚ ਚਲੇ ਜਾਂਦੀ।
ਹੋਰ ਹੀ ਤੁਹਾਨੂੰ ਕਿਵੇਂ ਲੱਗਿਆ? ਕੋਈ ਗੱਲਾਂ ਮੈਂ ਤੁਹਾਡੀ ਬਹੁਤ ਪੌਡਕਾਸਟ ਦੇਖੀ, ਪਰ ਉਹਨਾਂ 'ਚ ਫਿਲਮ ਲਾਈਨ ਲੈ ਕੇ ਤਾਂ ਗੱਲਾਂ ਹੋਈਆਂ, ਪਰ ਇਹ ਮੈਨੂੰ ਲੱਗਦਾ ਕਿ ਕੁਛ ਨਵੀਆਂ ਗੱਲਾਂ ਨੇ ਹਨਾ, ਤੁਹਾਡੇ ਬਚਪਨ ਨੂੰ ਲੈ ਕੇ ਜਿਹੜਾ ਕੁਛ ਹੰਢਾਇਆ ਤੁਸੀਂ।
ਨਵੀਆਂ ਗੱਲਾਂ ਨੇ ਬਾਈ।
ਇਹ ਤਾਂ ਬਸ ਪਤਾ ਨਹੀਂ ਅੱਜ ਕਿਵੇਂ ਬਾਈ ਤੁਸੀਂ ਸੱਚੀ ਮੁੱਚੀ ਉਹ ਦੂਜੇ ਪੋਡਕਾਸਟ ਵਾਲਿਆਂ ਨੂੰ ਮੈਂ ਕਹਿੰਦਾ ਵੀ ਯਾਰ ਵੀ ਨਹੀਂ ਆਹ ਨਹੀਂ ਦੱਸਣਾ, ਉਹ ਨਹੀਂ ਦੱਸਣਾ ਹੈਗਾ, ਪਰ ਮੈਨੂੰ ਇੱਕ ਗੱਲ, ਜੇ ਤੁਸੀਂ ਬੈਠੇ ਸੀਗੇ, ਮੈਂ ਕਿਹਾ ਵੀ ਬਾਈ ਕੁਛ ਵੀ ਪੁੱਛ ਲੈ, ਮੈਂ ਦੱਸੂਗਾ, ਸੱਚ ਦੱਸੂਗਾ ਨਾਲੇ।
ਬਹੁਤ ਸ਼ੁਕਰੀਆ ਬਾਈ ਤੁਸੀਂ।
ਮਿਹਰਬਾਨੀ ਬਾਈ। ਤੇ ਬਾਈ ਉਹਨੀ ਕਹਿੰਦੇ ਬਾਈ ਰੋਟੀ ਅਸੀਂ ਖਿਲਾਉਣੀ ਨੀ ਗੀ। ਮੈਂ ਕਿਹਾ ਠੀਕ ਆ।
ਇਹ ਤਾਂ ਲਾਂਭਾ ਬਾਈ, ਅਸੀਂ ਤੁਹਾਨੂੰ ਆਖਿਆ ਵੀ ਅਸੀਂ ਰੋਟੀ ਪ੍ਰਸ਼ਾਦਾ ਛਕਾ ਕੇ ਭੇਜਦੇ ਹਾਂ, ਤੁਸੀਂ ਕਹਿੰਦੇ ਅਸੀਂ ਖਾਣੀ ਹੈ ਨਹੀਂ ਤੁਹਾਡੇ ਘਰ ਦੀ ਭਾਈ।
ਦੇ ਕੈਮਰਾ ਦੇਖ ਕੇ ਬਦਲ ਗਿਆ।
ਅਸੀਂ ਆਵਾਂਗੇ
ਤੁਸੀਂ ਛਕ ਕੇ ਨਹੀਂ ਸਕਦੇ।
ਨਹੀਂ ਨਹੀਂ, ਕੋਈ ਗੱਲ ਨਹੀਂ ਵੀਰੇ, ਕੋਈ ਗੱਲ ਨਹੀਂ, ਨਾ ਖੜਾ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਵੀਰੇ, ਨਾ ਖੜਾ ਫਿਰ ਕੋਈ ਗੱਲ ਨਹੀਂ।
ਖਾਣ। ਅਸੀਂ ਜ਼ਰੂਰ ਆਵਾਂਗੇ।
ਕਹਿੰਦਾ ਯਾਰ ਤੁਸੀਂ ਜਾਓ, ਕਹਿੰਦਾ ਅਸੀਂ ਪੈਣਾ ਰੋਟੀ ਖਾਣੀ ਹੈ, ਰੋਟੀ ਖਾਣੀ ਨਹੀਂ।
ਨਹੀਂ ਨਹੀਂ, ਅਸੀਂ ਰੋਟੀ ਖਾਣ ਆਵਾਂਗੇ।
ਆਹ ਦੇਖੋ ਜੀ, ਇਹਨਾਂ ਨੇ ਪਹਾੜੀ ਤੇ ਘਰ ਪਾਇਆ ਹੋਇਆ ਜੀ ਉੱਚੀ ਜਗ੍ਹਾ ਤੇ, ਤੇ ਅਸੀਂ ਖੜੇ ਆ 1103 ਚ।
ਇਹਦੇ ਰੈਂਟ ਵਗੈਰਾ ਕੀ ਲੈਂਦੇ ਹੋ?
ਤੇ ਵੀਰਾ ਬਹੁਤ ਵਧੀਆ।
ਇਹਦੇ ਹੈਗਾ ਜੀ 60 ਰੁਪਈਆ।
ਉਹ ਦੇਖੋ ਹੋਮਲੈਂਡ, ਓਏ ਬੱਲੇ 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 ਬੱਲੇ, ਉਹ ਹੀਰੋ ਹੋਮ, ਉਹ ਦੇਖੋ ਮੇਰਾ ਘਰ ਆ।
ਮੈਂ ਤਾਂ ਆਪ ਇਹਨੂੰ ਕਹਿੰਦੀ ਹੁੰਦੀ ਹਾਂ, ਮੈਂ ਕਿਹਾ ਆਪਾਂ ਤਾਂ ਪਿੰਡੋਂ ਸੇਲ ਕਰਕੇ ਮੈਂ ਕਿਹਾ ਆਪਾਂ ਸ਼ਹਿਰ 'ਚ ਸ਼ਿਫਟ ਹੋ ਜਾਣਾ ਕਿਸੇ ਸਾਰੀ ਫਨੀ ਆ, ਘਰੇ ਤਾਂ ਸਾਡਾ ਬਹੁਤ ਹਾਸਾ ਮਜ਼ਾਕ ਚੱਲਦਾ।
ਓ 3 4 5
ਸਾਰੀ।
ਹਾਂਜੀ।
ਦੇ ਲੈ ਰੇ। ਹੈਲੋ, ਖੋਲਦੀ ਨਹੀਂ ਹੈਗੀ।
ਹਾਂ ਜੀ ਬਾਈ।
ਇਹ ਕੀ ਜੀ ਜਾਣਾ?
ਤੁਸੀਂ ਖਾਣਾ ਵਗੈਰਾ ਫਿਰ ਆਪ ਬਣਾਉਂਦੇ?
ਨਹੀਂ, ਮੇਡ ਹੈਗੇ ਜੀ ਆਪਣੇ ਇੱਥੇ।
ਓਕੇ ਓਕੇ।
ਹਾਂ, 10 ਤੋਂ 9 ਤੋਂ 5 ਉਹ ਹੁੰਦੇ ਉਹ।
ਤੁਸੀਂ ਤਿੰਨ ਜਾਣੇ ਹੀ ਹੋ ਫਲੈਟ 'ਚ?
ਉਹ ਸ਼ੀਸ਼ਾ ਓਏ
ਮਤਲਬ ਚਲੋ ਪਾਰਕਿੰਗ ਸਪੇਸ 'ਚ ਆ ਜਾਂਦਾ ਰੈਂਟ।
ਵੈਸੇ ਜ਼ਿਆਦਾ ਹੀ ਹੁੰਦੇ ਆ। ਨਹੀਂ, ਚੈਨਲ ਦਾ ਹੀ ਕੰਮ ਕਰਦੇ ਇੱਥੇ, ਰਹਿਣ ਨੂੰ ਸਾਡਾ ਅਲੱਗ ਹੈਗਾ ਜੀ।
ਵੀਰੇ, ਹਲੇ ਇੱਕ ਇੱਕ ਆ ਜਾਓ ਅੰਦਰ।
ਚਲੋ ਕੋਈ ਨਾ, ਹੁਣ ਸਾਨੂੰ
ਤੇ ਅਸੀਂ ਦੇਖੋ ਜੀ, ਅਸੀਂ ਖੜੇ ਆ ਜੀ ਲਿਫਟ ਦੇ ਵਿੱਚ ਖੜੇ ਆ ਜੀ। ਪਰੇ ਹਟੋ ਬਾਈ, ਬਾਈ ਓਏ ਪਰੇ ਹਟੋ।
ਲੈ।
ਆਹ ਦੇਖੋ ਜੀ, ਕੋਈ ਹੋਰ ਵੀ ਆ ਮੁੰਡਾ ਜਿਹੜਾ ਮੋਬਾਈਲ ਚੱਕੀ ਫਿਰਦਾ ਜੀ, ਟੋਪੀ ਵਾਲਾ, ਕਾਲੀ ਟੋਪੀ ਵਾਲਾ। ਉਹ ਤੇਰੀ ਭਾਣ ਦੀ, ਤੂੰ ਕਿਉਂ ਹੱਸਦਾ ਓਏ?
ਆਹ ਕੁੜੀ ਸਾਡੀ ਰੁੱਸ ਗਈ।
ਅਰੇ ਰਾ ਰਾ ਰਾ।
ਕੀਰਤ ਕਹਿੰਦੀ ਮੇਰਾ ਨਾਮ ਨਹੀਂ ਲਿਆ ਪੋਡਕਾਸਟ 'ਚ।
ਓਏ ਹੋਏ, ਭੁੱਲ ਹੀ ਗਿਆ ਹੈਗਾ ਓਏ।
ਹਾਏ ਹਾਏ, ਇਹ ਭੁੱਲੀ ਗਈ ਕਰਮਨੀ।
ਕੋਲੀ ਵੀਰੇ, ਹੈਲੋ।
ਇੱਥੇ ਤਾਂ ਬਿਠਾਇਆ ਨਹੀਂ, ਸਟੇਜ ਤੇ ਬੜਾ ਬੁਲਾਉਂਗੇ ਮੈਨੂੰ। ਕੋਲ ਹੁਣ ਰਾਤ ਹੋ ਗਈ।
ਪੋਡਕਾਸਟ ਹੋ ਗਿਆ ਆਪਣਾ ਪੂਰਾ, ਤੇ ਹੁਣ ਕੱਲ ਨੂੰ ਆਏ ਹਾਏ ਆ ਗੂੰ ਪਿਆ ਓਏ, ਪੈਰ ਨਾ ਵਧਾ ਲਿਓ। ਪੋਡਕਾਸਟ ਹੋਲਾ ਹੋਲਾ ਆਪਣਾ ਪੂਰਾ, ਤੇ ਹੁਣ ਆਪਾਂ ਚੱਲੇ ਆ ਘਰੇ, ਕਿਉਂਕਿ ਆਈ ਪੋਡਕਾਸਟ ਵਾਲੇ ਦੇ ਉਹ ਆਊਗਾ 2-4 ਦਿਨਾਂ ਚ ਆਊਗਾ ਪੋਡਕਾਸਟ ਆਪਣਾ। ਬੰਬ ਹੋਇਆ ਪੂਰਾ ਪੂਰਾ, ਕਿਵੇਂ ਬੰਬ ਧਮਾਕਾ, ਠੀਕ ਆ। ਤੇ ਹੁਣ ਆਪਾਂ ਗੱਡੀ ਕੋਲ ਖੜਦੇ ਆ, ਗੱਡੀ 'ਚ ਟੋ ਟੋ, ਪਰ ਉਹ ਆਵਾਜ਼ ਨਹੀਂ ਕਰਦੀ ਹੈਗੀ। ਜੈਗੁਆਰ ਜੈਗੁਆਰ, ਆਓ ਦੇ ਇੱਧਰ ਆ, ਆਰੇ ਆਹ ਫੜੀ ਜੈਗੁਆਰ, ਔਰੇ ਔਰੇ ਆ ਦੇ, ਇਹ ਆ ਇਹ ਆ ਦੇ, ਉਹ ਸਾਡੀ ਆਲਟੋ ਆ। ਆਜੋ, ਜੈਗੁਆਰ ਕਿਸੇ ਦੀ ਆ।
ਕਿਵੇਂ ਆਂਦਾ ਫਿਰ? ਮੈਂ ਗਾਣਾ ਲਾਉਂਗਾ।
ਓਏ ਮੰਮੀ ਆਇਆ ਆ ਆਇਆ ਆ ਆਇਆ ਤੂੰ ਆਇਆ ਆ।
ਇੱਕ ਮਿੰਟ।
ਤੇ ਰੀਲਾਂ ਬਣਾਉਣ ਲੱਗ ਜਾਂਦੇ ਨੇ ਇੱਥੇ, ਪਤਾ ਨਹੀਂ ਕੀ ਗੱਲ। ਉਹ ਹੀਰੋ ਹੋਮ ਵਾਲਿਆਂ ਨੂੰ ਫੋਨ ਤਾਂ ਕਰੀਏ। ਚੁੱਪ ਚੁੱਪ। ਤੇ ਲੈ ਵੀ ਬਾਈ ਕਹਿੰਦਾ ਆਜੋ ਮੈਨੂੰ ਮਿਲਣਾ। ਇਹ ਹੀਰੋ ਹੋਮ ਆ ਵੀ ਬੈਠੇ ਜੈਗੁਆਰ ਦੇ ਵਿੱਚ। ਫੜਾ ਫੜਾ ਫੜਾ।
ਚਲੋ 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 ਚਲੋ।
ਆਏ ਹੀਰੋ ਹੋਮ ਚ ਤਾਂ ਦੇਖੀ ਨਜ਼ਾਰਾ। ਲੈ ਵੀ ਹੁਣ ਚੱਲੀਏ ਬਾਈ ਕੋਲ। ਇਹ sorry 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 sorry, ਉਹ ਕਾਲੀ ਬਹੁਤ ਆ ਉਹਦੇ ਤਾਂ ਬਾਹਲਾ ਨਜ਼ਾਰਾ ਬਾਈ ਉਹਨਾਂ ਕਹਿੰਦੇ ਐ।
ਤੇ ਆ
ਹੁਣ ਆਪਾਂ ਚੱਲੇ ਆ ਜੀ ਹੀਰੋ ਹੋਮ ਤੇ ਹੀਰੋ ਹੋਮ ਬਾਈ ਕਹਿੰਦਾ ਆ ਜਾ ਪੁੱਤ। ਆ ਬਾਈ ਨਾਲ ਇਹਦਾ ਹੌਸਲਾ ਜਿਹਾ, ਬਾਈ ਨੇ ਇੱਕ ਨਾ ਕਹਿਤਾ ਫਿਰ ਮੈਨੂੰ ਲੱਗਿਆ ਚਾ ਚਰ ਗਈ ਓਏ।
ਮੈਂ ਵੀ ਮਿਲੂੰਗੀ ਅੱਜ ਇੰਦਰ ਭਾਜੀ ਨੂੰ।
ਆਹ ਗੇਟ ਤਾਂ ਹੀਰੋ ਹੋਮ ਦਾ ਬੰਦ ਆ, ਅਗਲੇ ਗੇਟ ਚੱਲਦੇ ਆ। ਵਾਹਿਗੁਰੂ, ਉਹ ਤਾਂ ਲਾਈਟਾਂ ਲਾਈਆਂ ਨਹੀਂ ਹੈਂ।
ਲਾਈਟਾਂ ਦੀ ਗੱਡੀ ਚੱਲ ਰਹੀ ਆ।
ਹੁਣ ਲਵਾਂਗੇ ਆਪਾਂ lift, service lift, gas lift, server ਵਗੈਰਾ। Come here, hey come here. ਓਏ ਖੁੱਲ ਗਈਆਂ ਓਏ। ਲੋ ਜੀ, ਉਹ ਤੇਰੀ ਭੈਣ ਮਾਂ ਦੀ ਆ ਗਿਆ।
ਰਹਿ ਗਏ ਅਸੀਂ ਇੱਥੇ।
ਹਾਂ, ਉਹ ਮੈਂ ਤਾਂ ਰਹਿ ਗਿਆ ਸੀ ਓਏ। ਲਓ ਜੀ ਹੁਣ ਓਏ ਦਰਵਾਜ਼ਾ ਬੰਦ ਹੋ ਗਿਆ। ਦਰਜੋ ਆ ਦੇਖ ਆਪਣੀ ਉਹਦੇ ਫੋਰ ਜੱਟ ਬੀਟ ਰਿਕਾਰਡ ਮਿਊਜ਼ਿਕ। ਸਮਝ ਗਿਆ? ਮਾਂ ਸਮਝ ਗਈ। ਬਾਈ ਉਹਨਾਂ ਦੀ ਆ ਚੁੱਕਿਆ ਹੈਗਾ।
ਗੇਟ ਤੇ ਵੀ ਲਿਖਿਆ ਹੋਇਆ ਮਾਲਦਾਰ ਸੜਕ।
ਆ ਜਾਓ, ਕੁੰਡਾ ਖੋਲਦੀ ਰਕਾਨੀ ਆਇਆ। ਬਾਈ ਸਤਿ ਸ੍ਰੀ ਅਕਾਲ। ਹਾਈ ਪੈਰੀ ਪੈਨਾ ਜੀ। ਹਾਂਜੀ ਬਾਈ ਠੀਕ ਹੈ ਜੀ। ਹੋਰ ਬਾਈ ਠੀਕ ਹੋ ਜੀ? ਆਇਆ ਬਾਈ ਨੇ ਅੱਧੀ ਰਾਤ ਨੂੰ ਬੁਲਾ ਲਿਆ, ਕਹਿੰਦਾ ਕਿੱਥੇ ਫਿਰਦੇ ਹੋ? ਮੈਂ ਕਿਹਾ ਜੀ ਵਾਲੇ, ਕਹਿੰਦਾ ਆਜੋ ਘਰ ਇੱਧਰ ਆਜੋ। ਕਹਿੰਦਾ ਹਾਏ ਚਰਮਨ ਵੀ ਲੱਗਦਾ ਵੀਰੇ। ਸਤਿ ਸ੍ਰੀ ਅਕਾਲ। ਮੇਰਾ ਜਮਰਨ ਵੀਰਾ ਮਿਲਿਆ। ਓਏ ਜਮਰਨ ਹੀ ਓਏ। ਓਏ ਉਹ ਜੈ ਸੰਧੂ ਵੀਰੇ ਸਤਿ ਸ੍ਰੀ ਅਕਾਲ। ਹੋਰ ਵੀਰੇ ਠੀਕ ਠਾਕ ਹੋ? ਤੇ ਬਾਈ ਅਸੀਂ ਪਤਾ ਕੀ ਆ, ਅਸੀਂ ਤਾਂ ਪੋਡਕਾਸਟ ਤੋਂ ਆਇਆ ਸੀ ਤੇ ਤੈਨੂੰ ਮਿਲ ਕੇ ਦੇਖ ਲਾ। ਬਾਈ ਕਹਿੰਦਾ ਕਿੱਥੇ ਫਿਰਦਾ? ਮੈਂ ਪੋਡਕਾਸਟ ਕਰਦਾ ਫਿਰਦਾ। ਉਹ ਤੁਹਾਡੀ ਭੈਣ ਦੀ, ਉਹ ਮੇਰਾ ਜਗਰੀ ਓਏ, ਆ ਮੇਰਾ ਜਗਰੀ ਫਿਰਦਾ, ਆ ਮੇਰਾ ਜਗਰੀ ਹੈ।
ਹਾਂ ਓਏ, ਕਿਵੇਂ ਆ?
ਵਧੀਆ ਬਾਈ, ਤੁਸੀਂ ਯਾਰ ਇਹ ਕੀ ਗੱਲ ਹੈ?
ਘੁੰਮੇ ਬਸ।
ਹੂੰ ਠੀਕ ਹੋ?
ਐਨ ਵਧੀਆ ਵਧੀਆ। ਹਾਂ।
ਹੋਰ ਸੁਣਾ।
ਵਧੀਆ, ਠੀਕ ਆ। ਕਿੱਧਰੋਂ ਆਇਆ?
ਜੱਗੀ ਇਹ ਹੈ ਜਿਗਰੀ ਯਾਰ ਮੇਰਾ। ਮੈਂ ਪੋਡਕਾਸਟ ਤੋਂ ਆ ਬਈ।
ਹੈਂ, ਕਿਵੇਂ ਰਿਹਾ?
ਪੋਡਕਾਸਟ ਬਹੁਤ ਵਧੀਆ ਰਿਹਾ, ਬੜਾ ਘਾਤ ਕਰਿਆ।
ਅੱਛਾ।
ਹੂੰ।
ਚੱਲ ਵਧੀਆ ਵਧੀਆ। ਕੌਣ ਕੌਣ ਆਏ ਹੋ?
ਹੋਰ ਸੁਣਾ। ਮੈਂ ਆਇਆ ਮਾਰਾ ਉਧਰ ਭਾਬੀ ਨੂੰ ਮਿਲ ਲਓ ਮੇਰੀ ਨੂੰ। ਆਜੋ ਭਾਬੀ ਨੂੰ ਆਜੋ।
ਜੱਜ ਵੀਰੇ, ਤੇ ਅਸੀਂ ਨਾ ਚੱਲੇ ਸੀਗੇ ਤੇ ਹੱਥ ਮਿਲਾ ਲਈ। ਸੱਜਾ ਮਿਲਾ ਲਾ, ਹਾਂ ਸੱਜਾ ਮਿਲਾ। ਹਾਏ।
ਸਰਤਾਜ,
ਜੱਗੀਆ, ਸੱਜਾ ਮਿਲਾ।
ਮੇਰੀ ਗੱਲ ਸੁਣ, ਹਜੇ ਤੇਰੀ ਉਮਰ ਆ ਜਾਣ ਦੀ ਯਾਰ।
ਨਹੀਂ ਵੇ।
ਜਾ ਰਹੇ ਹੋ ਬਸ?
ਹੋ ਯਾਰ, ਪਲੀਜ਼, ਬਹੁਤ ਕੱਪੜੇ ਧੋਣੇ ਨੇ।
ਹੈਂ?
ਰਹਿੰਦਾ ਨਹੀਂ।
ਕੱਲ੍ਹ ਨੂੰ ਆਏਗਾ?
ਮੈਂ ਨਹੀਂ ਰਹਿੰਦਾ, ਤੁਸੀਂ ਤਿੰਨ ਮੈਂ ਨਹੀਂ ਰਹਿੰਦਾ।
ਠੀਕ ਹੈ ਜੀ।
ਜੈਸ ਕਿੱਥੇ? ਜੈਸ ਨਾਲ ਫੋਟੋ।
ਜੈ ਜੀ ਵੀਰੇ, ਮੰਮੀ ਨਾਲ ਫੋਟੋ ਖਿਚਾਇਓ ਮਾੜੀ, ਆਇਓ ਮਾੜਾ ਜਿਹਾ ਫੋਟੋ ਖਿਚਾਇਓ।
ਚਿੱਟੇ ਚੌਲ ਜਿਨ੍ਹਾਂ ਨੇ ਪੁੰਨ ਕੀਤੇ, ਰੱਬ ਨੇ ਬਣਾਈਆਂ ਜੋੜੀਆਂ।
ਉਹ ਭਾਈ ਠੀਕ ਆ। ਜੈ ਜੀ ਵੀਰੇ।
ਫਿਰ ਗਾਣਾ ਲਾ ਦਈਏ ਨਾ ਬੀਕਾਨੇਰ।
ਬੀਕਾਨੇਰ ਵਾਲਾ ਪਤਾ ਨਹੀਂ ਸੀ ਨਾ ਤੁਹਾਨੂੰ। ਲੈ ਬਾਈ, ਬਾਏ ਬਾਏ ਜੀ। ਉਹ ਮੇਰਾ ਬੈਗ ਰਹਿ ਗਿਆ, ਬੈਗ ਲੈ ਕੇ ਆਇਆ ਮੈਂ।
ਕੱਲ੍ਹ ਨੂੰ ਕੱਪੜੇ ਲੈ ਲਈ ਜਗ੍ਹਾ।
ਠੀਕ ਆ ਬਾਈ ਜੀ।
ਬਸ ਜਿਹੜੇ ਕੱਪੜੇ ਤੂੰ ਲੈ ਕੇ ਕੱਲ ਨੂੰ, ਚਾਹੇ ਇੱਕ ਲੈ ਲਈ ਹਾਲੇ।
ਹਾਂਜੀ ਬਾਈ।
ਚਾਹੇ ਇੱਕ ਵਾਰ, ਚਾਹੇ ਤਿੰਨੇ ਲੈਣੇ, ਤਿੰਨੇ ਲੈ ਲਈ।
ਠੀਕ ਆ ਬਾਈ। ਗੱਡੀ 'ਚ ਵੀ ਨਹੀਂ ਡਰੀਦਾ ਹੁੰਦਾ ਬਿਨਾਂ ਮਤਲਬ ਤੋਂ। ਓਏ, ਗੱਡੀ ਖੁੱਲੀ ਸੀ ਸਾਲੇ, ਮੈਂ ਲੌਕ ਨਹੀਂ ਲੱਗ ਗਿਆ। ਗੱਡੀ ਖੁੱਲੀ ਸੀ, ਮੈਂ ਲੌਕ ਨਹੀਂ ਲੱਗ ਗਿਆ। ਆ ਦੇਖੀ ਜੀ, ਹੁਣ ਬਾਈ ਜੀ ਨੂੰ ਮਿਲ ਲਿਆ, ਗੱਡੀ ਪਾ ਲਈ ਟਾਪ ਗੇਅਰ 'ਚ, ਸੌਰੀ ਦੂਜੇ ਗੇਅਰ 'ਚ।
2 ਵਜੇ ਜਾ ਕੇ ਵੜਾਂਗੇ ਘਰੇ।
ਓਏ ਕੁੜੀਓ, ਘਰੇ ਬਹਿ ਜਾ, 12 ਵਜੇ ਨੇ। ਓਏ ਕਿੰਨੀਆਂ ਲਾਈਟਾਂ ਨੇ, ਉਹ ਦਿਨ ਚਰਾਇਆ ਪਿਆ। ਉਹ ਵੱਡੀ ਵੱਡੀ ਬਿਲਡਿੰਗ ਨੀ, ਇੱਥੇ ਹਨੇਰਾ ਪਿਆ। ਸਫ਼ਰ 2 ਘੰਟਿਆਂ ਦਾ ਸੀਗਾ ਤੇ 2 ਘੰਟੇ ਬਾਅਦ ਦੋਰਾਹੇ ਪਹੁੰਚੇ ਆ ਲਵ ਪੰਜਾਬ ਦੇ, ਤੇ ਰੋਟੀ ਪਾਣੀ ਖਾਵਾਂਗੇ ਆਪਾਂ। ਜੈਗੁਆਰ ਲਾਤੀ ਉਰੇ ਤੇ ਟਰੈਕਟਰ ਦੇਖੋ, ਤੇ ਰੋਟੀ ਰੂਟੀ ਖਾ ਕੇ, ਕਿਉਂਕਿ ਰਾਤ ਤਾਂ ਬਹੁਤ ਹੋ ਗਈ ਹੈ ਨਾ। ਲਓ ਜੀ, ਆ ਗਏ ਲਵ ਪੰਜਾਬ ਚ। ਫੱਟੀ ਤੇ ਲੈ ਦੇਖਦਾ ਕੀ ਲੈ ਕੇ ਆਉਣਾ। ਲੈ ਫੱਟੀ ਲੈ ਕੇ ਦਿਖਾਓ ਊੜਾ ਆੜਾ। ਉਹ ਐਡਾ ਇੰਨਾ ਇੰਨਾ ਡੀਪਲੀ ਚਲੇ ਗਏ ਤੁਸੀਂ। ਹੁਣ ਆ ਗਿਆ ਆਪਣਾ ਕੜਾਹੀ ਪਨੀਰ।
ਯੈਸ।
ਤੇ ਰੋਟੀਆਂ ਤੇ ਅਚਾਰ, ਕੀਰਤ ਤੇ ਖੁਸ਼ਾ ਤੇ ਬੁੜੀ ਤੇ ਮੈਂ ਆ। ਤੇ ਹੁਣ ਖਾਵਾਂਗੇ ਅਸੀਂ ਰੋਟੀ, ਠੀਕ ਆ? ਕੋਈ ਨਹੀਂ, ਚੱਕ ਲਓ, ਚੱਕ ਲਓ, ਬਣ ਗਿਆ ਵਲੋਗ। ਹੁਣ ਆ ਗਏ ਜੀ ਅਸੀਂ ਘਰੇ, ਤੇ ਘਰੇ ਆ ਕੇ ਗੱਡੀ ਗੁੱਡੀ ਲਾਤੀ ਅੰਦਰ, ਤੇ ਬੜਾ ਥੱਕ ਗਿਆ ਹੁਣ। ਹੁਣ ਬਸ ਸੌਣਾ। ਤੇ ਬਾਕੀ ਵਲੋਗ ਕਿੱਦਾਂ ਦਾ ਲੱਗਿਆ ਕਮੈਂਟ ਕਰਿਓ, ਤੇ ਆਪਣਾ ਪੋਡਕਾਸਟ ਵੀ ਆਊਗਾ ਤੇ ਉਹਨੂੰ ਵੀ ਆਪਣਾ ਕਰਿਓ। ਤੇ ਬਾਕੀ ਧੰਨਵਾਦ ਤੁਹਾਡਾ ਬਹੁਤ ਬਹੁਤ, ਆਈ ਲਵ you ਸਾਰਿਆਂ ਨੂੰ।